ਮਿਸ਼ਰੀ ਮਿੱਠੀ ਤੋਂ ਮਿੱਠੀ ਖਜੂਰ ਮਿੱਠੀ ਤੇ ਇਸ ਤੋਂ ਮਿੱਠੀ ਗੁਲਕੰਦ ਗੁਲਾਬ ਦੀ ਏ। ਮੁਹੱਬਤ ਮਿੱਠੀ ਏ, ਬਹੁਤ ਮਿੱਠੀ, ਦੱਸਦੀ ਇੱਕ ਇੱਕ ਲਹਿਰ ਚਨਾਬ ਦੀ ਏ। ਇਹਨਾਂ ਸਭਨਾਂ ਤੋਂ ਮਿੱਠਾ ਸ਼ਹਿਦ ਹੈ, ਪਰ ਬੋਲੀ ਸ਼ਹਿਦ ਤੋਂ ਵੀ ਮਿੱਠੀ ਪੰਜਾਬ ਦੀ ਏ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਣਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ, ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸੰਗੀਤ ਦੀ ਤੇ ਪੰਜਾਬੀ ਸੱਭਿਆਚਾਰ ਦੀ, ਤਾਂ ਬਹੁਤ ਮਿੱਠੀ ਹੈ ਪੰਜਾਬ ਦੀ ਬੋਲੀ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਗੀਤ ਸੰਗੀਤ। ਤੇ ਜਦੋਂ ਗੱਲ ਕਰੀਏ ਪੰਜਾਬ ਦੇ ਗੀਤ ਸੰਗੀਤ ਦੀ, ਤੇ ਤੁਹਾਡੇ ਚੇਤਿਆਂ ਦੇ ਵਿੱਚ ਕੁਝ ਗੀਤ ਹੋਣਗੇ। ਜੇਕਰ ਮੈਂ ਗੱਲ ਕਰਾਂ ਮਾਮਲਾ ਗੜਬੜ ਹੈ ਫਿਲਮ ਦੀ ਘੋੜੀ ਦੀ, ਤੇ ਜਾਂ ਫਿਰ ਇਸ ਗੀਤ ਦੀ ਕੋਕਾ ਕੜਵਾ ਦੇ ਮਾਹੀਆ ਕੋਕਾ। ਜੀ ਬਿਲਕੁਲ, ਮੇਰੇ ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਗਈ ਹੈ। ਬਿਲਕੁਲ, ਅੱਜ ਅਸੀਂ ਤੁਹਾਨੂੰ ਪੰਜਾਬੀ ਗਾਇਕਾ ਸਰਬਜੀਤ ਕੌਰ ਦੇ ਨਾਲ ਹੀ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਕਿ ਕੋਕੇ ਵਾਲੀ ਸਰਬਜੀਤ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਮੇਰੇ ਸੁਣਨ ਵਾਲੇ ਸਾਰੇ Doordarshan ਦੇ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ ਤੇ ਆਦਾਬ।
ਕਿਆ ਬਾਤ ਹੈ। ਅੱਜ ਅਸੀਂ ਤੁਹਾਡੇ ਨਾਲ ਤੁਹਾਡੇ ਗਾਇਕੀ ਦੇ ਸਫ਼ਰ ਦੀਆਂ ਗੱਲਾਂ, ਤੁਹਾਡੇ ਜ਼ਿੰਦਗੀ ਦੇ ਸਫ਼ਰ ਦੀਆਂ ਗੱਲਾਂ ਕਰਾਂਗੇ ਔਰ ਆਗਾਜ਼ ਇੱਥੋਂ ਕਰਦੇ ਹਾਂ ਕਿ ਗਾਇਕੀ ਦੇ ਵਿੱਚ ਆਉਣਾ ਸਬੱਬ ਬਣਿਆ ਜਾਂ ਤੁਹਾਨੂੰ ਸ਼ੌਕ ਸੀ?
ਪਹਿਲਾਂ ਤਾਂ ਮਜਬੂਰੀ ਸੀ, ਬਾਅਦ 'ਚੋਂ ਐਸਾ ਸ਼ੌਕ ਪਿਆ ਕਿ ਹੁਣ ਨਿਕਲਦਾ ਨਹੀਂ, ਹੁਣ ਰਗਾਂ ਰਗਾਂ 'ਚ ਗਾਉਣਾ ਹੈ।
ਤੇ ਹੁਣ ਦਿਲ ਕਰਦਾ ਹੈ ਕਿ ਜਦੋਂ ਤੱਕ ਮਰਾਂ ਨਾ ਤੇ ਇੱਦਾਂ ਹੀ ਮਹਾਰਾਜ ਸਿਹਤ ਠੀਕ ਰੱਖੇ, ਗਾਈ ਤੁਰੀ ਜਾਵਾਂ। ਹਾਲੇ ਗਾ ਰਹੀ ਹਾਂ।
ਜੀ, ਕਦੋਂ ਕੁ ਪਤਾ ਲੱਗ ਗਿਆ ਸੀ ਕਿ ਤੁਸੀਂ ਗਾਉਂਦੇ ਹੋ?
ਇਹ ਮੈਂ ਬਹੁਤ ਛੋਟੀ ਸੀਗੀ, ਉਹ ਜਦੋਂ ਸਕੂਲ 'ਚ ਲਈ ਫਿਰਦੇ ਹੁੰਦੇ ਸੀ, ਹਾਊਸ ਹੁੰਦੇ ਨਾ, ਕਦੀ ਕਿਸੇ ਮੈਡਮ ਨੇ ਲੈ ਜਾਣਾ, ਕਦੀ ਕਿਸੇ ਮੈਡਮ ਨੇ, ਤਾਂ ਪੜ੍ਹਾਈ ਮੇਰੀ ਗਈ।
ਜੀ। ਜੀ।
ਤੇ ਉਹਦੇ ਬਾਅਦ ਫਿਰ ਇਸ ਲਾਈਨ 'ਚ ਆ ਗਏ ਤੇ ਫਿਰ ਪਤਾ ਲੱਗਾ ਵੀ ਔਕੜਾਂ ਵੀ ਬਹੁਤ ਨੇ, ਤੇ ਫਿਰ ਉਹ ਬੰਦਾ ਕਾਹਦਾ ਜੇ ਔਕੜਾਂ 'ਚ ਨਿਕਲ ਕੇ ਆਪਣੀ ਜਗ੍ਹਾ ਨਾ ਬਣਾਵੇ।
ਜੀ।
ਹਾਲੇ ਵੀ ਸਟਰਗਲ ਹੀ ਹੈ ਸਾਰੀ ਜ਼ਿੰਦਗੀ, ਇਨਸਾਨ ਨੂੰ ਹਾਰਨਾ ਨਹੀਂ ਚਾਹੀਦਾ। ਹਾਲੇ ਵੀ ਸਟਰਗਲ ਹੀ ਹੈ ਤੇ ਸਟਰਗਲ ਕਰ ਰਹੇ ਹਾਂ ਹਾਲੇ।
ਜੀ, ਰੇਡੀਓ ਤੋਂ ਤੁਹਾਡੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ।
ਸ਼ੁਰੂਆਤ ਹੋਈ। ਉਦੋਂ ਮੈਂ ਯੁਵਾਣੀ ਸੀਗੀ 13 ਕੁ ਸਾਲ ਦੀ, ਉਦੋਂ ਮੈਂ ਗਾਇਆ ਸੀ।
ਜੀ। ਯਾਦ ਹੈ 13 ਸਾਲ ਦੀ ਉਮਰ ਦੇ ਵਿੱਚ ਜਦੋਂ ਤੁਸੀਂ ਰੇਡੀਓ ਤੇ ਆਏ ਸੀ ਤੇ ਕਿਹੜਾ ਗੀਤ ਗਾਇਆ ਸੀ?
ਹਾਂ, ਉਦੋਂ ਮੈਂ ਗਾਇਆ ਸੀ, ਚੜ੍ਹ ਚੜ੍ਹ ਆਉਂਦਾ ਛਮ ਛਮ ਵੇਂਦਾ, ਇਹ ਅੱਖੀਆਂ ਦਾ ਪਾਣੀ, ਲੱਖ ਲਾਇਆ ਨਾ ਮਗਰੋਂ ਲਹਿੰਦਾ, ਇਹ ਅੱਖੀਆਂ ਦਾ ਪਾਣੀ।
ਰੇਡੀਓ ਤੇ ਬਾਅਦ ਕਿੰਨੀ ਕੁ ਦੇਰ ਤੁਸੀਂ ਰੇਡੀਓ ਤੇ ਕੰਮ ਕੀਤਾ ਔਰ ਫਿਰ Doordarshan ਦੇ ਵੱਲ ਕਿਵੇਂ ਆਉਂਦੇ ਹੋ ਤੁਸੀਂ?
ਰੇਡੀਓ 'ਤੇ ਜਦੋਂ ਫਿਰ ਮੈਂ ਯੁਵਾਣੀ ਦੇ ਬਾਅਦ ਫਿਰ ਮੈਂ ਆਡੀਸ਼ਨ ਦਿੱਤਾ ਇਹਦਾ ਫੋਕ ਦਾ, ਫਿਰ ਉਹਦੇ 'ਚ ਮੈਂ ਪਾਸ ਹੋ ਗਈ ਅਤੇ Doordarshan 'ਤੇ ਆਈ ਮੈਂ।
ਜੀ। ਹੂੰ।
ਅਤੇ Doordarshan 'ਤੇ ਫਿਰ ਜਦੋਂ ਇੱਕ ਵਾਰੀ ਐਂਟਰੀ ਹੋ ਗਈ ਅਤੇ ਐਡੇ ਵਧੀਆ ਵਧੀਆ ਪ੍ਰੋਡਿਊਸਰ ਮਿਲੇ, ਐਡੇ ਵਧੀਆ ਵਧੀਆ ਡਾਇਰੈਕਟਰ ਮਿਲੇ। ਅਤੇ ਇੱਕ ਦੱਸ ਦਿੰਦੀ ਮੈਂ ਇਸ ਪ੍ਰੋਗਰਾਮ ਦੇ ਜਿਹੜੇ ਰੰਧਾਵਾ ਜੀ ਨਾ, ਉਹ ਵੀ ਮੈਨੂੰ ਇੱਦਾਂ ਮਿਲੇ ਕਿ ਮੈਂ ਇੰਨਾ ਉਹਨਾਂ ਨੂੰ ਪਿਆਰ ਕਰਦੀ ਭਰਾਵਾਂ ਵਾਂਗੂ।
ਜੀ।
ਮੈਨੂੰ ਉਹਨਾਂ ਨੇ ਪੁੱਛਣਾ ਵੀ ਨਹੀਂ ਵੀ ਤੁਸੀਂ ਵਿਹਲੇ ਆ ਜਾਂ ਤੁਸੀਂ ਠੀਕ ਵੀ ਹੈਗੇ ਆ ਕਿ ਨਹੀਂ। ਜਿੱਦਾਂ ਮੈਨੂੰ ਬੁਖਾਰ ਵੀ ਹੋਵੇ ਤੇ ਮੈਂ ਉਹਨਾਂ ਨੂੰ ਦੱਸਣਾ ਨਹੀਂ ਵੀ ਮੈਨੂੰ ਬੁਖਾਰ ਆ, ਮੈਂ ਆ ਹੀ ਜਾਣਾ। ਅਤੇ ਇੱਦਾਂ ਹੀ ਇਹਨਾਂ ਨੇ ਵੀ ਮੈਨੂੰ ਬੁਲਾਇਆ ਅਤੇ ਮੈਂ ਪਹੁੰਚ ਗਈ ਹਾਂ।
ਠੀਕ ਹੈ ਜੀ, ਗੱਲ ਹੋ ਰਹੀ ਹੈ Doordarshan ਦੇ ਪ੍ਰੋਗਰਾਮਾਂ ਦੀ ਔਰ DD Punjabi ਦੀ ਜਦੋਂ 24 ਘੰਟੇ ਦੀ ਪ੍ਰਸਾਰਣ ਸੇਵਾ ਦਾ ਆਗਾਜ਼ ਹੋਇਆ ਸੀਗਾ, ਔਰ ਉਦੋਂ ਤੁਸੀਂ ਕੋਕਾ ਹੀ ਗਾਇਆ ਸੀ, ਯਾਦ ਹੈ ਤੁਹਾਨੂੰ?
ਉਦੋਂ ਵੀ ਮੈਂ ਗਈ ਸੀ। ਹਾਂ, ਕੋਕਾ, ਹਾਂ,
ਤਾਂ ਫਿਰ ਉਹਦੇ ਦੋ ਬੋਲ।
ਕੋਕਾ ਬਹੁਤ ਲੋਕ ਸੁਣਦੇ ਨੇ। ਮੈਂ ਸੋਚਦੀ ਸੀ ਸ਼ਾਇਦ, ਮੈਨੂੰ ਇੰਨੀ ਗੱਲ ਯਾਦ ਹੈ ਕਿ ਮੈਂ ਕਈ ਬੱਚਿਆਂ ਦੇ ਵਿਆਹਾਂ 'ਚ ਗਾਇਆ, ਉਹਨਾਂ ਦੇ ਗਾਂਹ ਜਿਹੜੇ ਬੱਚੇ ਹੋਏ ਉਹਨਾਂ ਦੇ ਵੀ ਗਾਇਆ। ਉਹ ਮੈਨੂੰ ਜਦੋਂ ਦੱਸਦੇ ਨਾ, ਤੁਸੀਂ ਮੇਰੇ ਵਿਆਹ 'ਚ ਵੀ ਆਏ ਸੀ, ਕੋਕਾ ਗਾਇਆ ਸੀ, ਹੁਣ ਮੇਰੇ ਮੁੰਡੇ ਦਾ ਵਿਆਹ ਹੈ, ਤੁਸੀਂ ਤਾਂ ਆਏ। ਮੈਨੂੰ ਇੰਨਾ ਅੱਛਾ ਲੱਗਦਾ ਵੀ ਮੈਨੂੰ ਹਾਲੇ ਵੀ ਪਿਆਰ ਕਰਦੇ ਲੋਕ ਨਾ।
ਜੀ ਜੀ।
ਸੁਣਾ ਦਿੰਨੀ। ਕੋਕਾ ਕੜਵਾ ਦੇਵੇ ਮਾਹੀਆ ਕੋਕਾ ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ।
ਗਲੀ ਗਲੀ ਵਣਜਾਰਾ ਫਿਰਦਾ ਦਿੰਦਾ ਫਿਰਦਾ ਹੋਕਾ, ਲੈ ਜੋ ਕੋਕਾ ਵੇ ਹਾਣੀਆਂ, ਕੋਕਾ ਦੇ ਵੇ ਮਾਹੀਆ ਕੋਕਾ, ਵੇ ਹਾਣੀਆਂ ਕੋਕਾ ਕਢਵਾ ਦੇ ਵੇ ਮਾਹੀਆ ਕੋਕਾ। ਰੱਬ ਦਿਲਾਂ ਵਿੱਚ, ਰੱਬ ਦਿਲਾਂ ਵਿੱਚ। ਸੱਜਣਾ ਪਿਆਰਿਆਂ ਦਾ ਆਖਾ ਨਹੀਂ ਮੋੜੀਦਾ, ਹੋ ਸੱਜਣਾ ਪਿਆਰਿਆਂ ਦਾ ਆਖਾ ਨਹੀਂ ਮੋੜੀਦਾ। ਜੁੜਦਾ ਨਾ ਇਹੋ ਚੰਨਾ ਦਿਲ ਨਹੀਂ ਤੋੜੀਦਾ, ਜੁੜਦਾ ਨਾ ਇਹੋ ਚੰਨਾ ਦਿਲ ਨਹੀਂ ਤੋੜੀਦਾ। ਹੋ ਸੱਜਣਾ ਪਿਆਰਿਆਂ ਦਾ ਆਖਾ ਨਹੀਂ ਮੋੜੀਦਾ, ਜੁੜਦਾ ਨਾ ਇਹੋ ਚੰਨਾ ਦਿਲ ਨਹੀਂ ਤੋੜੀਦਾ। ਰੱਬ ਦਿਲਾਂ ਵਿੱਚ ਰਹੇ ਸੋਹਣਿਆ, ਰੱਬ ਦਿਲਾਂ ਵਿੱਚ ਰਹੇ ਸੋਹਣਿਆ, ਬੁੱਲੇ ਸ਼ਾਹ ਦਾ ਹੋਕਾ। ਵੇ ਹਾਣੀਆਂ ਕੋਕਾ ਕਢਵਾ ਦੇਵੇ ਮਾਹੀਆ ਕੋਕਾ, ਵੇ ਹਾਣੀਆਂ ਕੋਕਾ ਕਢਵਾ ਦੇਵੇ ਮਾਹੀਆ ਕੋਕਾ।
ਬਹੁਤ ਖੂਬ। ਔਰ ਤਾਂ ਹੀ ਤੁਹਾਡਾ ਨਾਂ ਜਿਹੜਾ Sarabjit ਕੋਕੇ ਵਾਲੀ ਪਿਆ, ਔਰ ਤੁਹਾਨੂੰ ਤੁਹਾਡਾ ਜਿਹੜਾ ਕੋਕਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਕਬੂਲ ਹੋਇਆ।
Thank you, thank you. ਹਾਂਜੀ, ਬਹੁਤ ਬਹੁਤ ਬਾਹਰ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਹਾਲੇ ਵੀ ਦੇ ਰਹੇ ਨੇ, ਬੁਲਾਉਂਦੇ ਆ।
ਔਰ ਜੀ ਜੀ, ਔਰ ਇਸ ਗੀਤ ਨਾਲ ਜੁੜੀਆਂ ਕੁਝ ਯਾਦਾਂ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨਾ ਚਾਹਾਂਗੇ।
ਯਾਦਾਂ ਬਹੁਤ, ਮੈਂ ਕਿ ਤੁਹਾਨੂੰ ਇੰਨੀਆਂ ਮੈਂ ਸੁਣਾਈਆਂ ਹੋਈਆਂ ਨਾ, ਉਹ ਹੁਣ ਮੈਂ ਇੱਕ ਛੋਟੀ ਜਿਹੀ ਹੋਰ ਸੁਣਾ ਦਿੰਦੀ। ਇੱਕ ਵਾਰੀ ਨਾ ਮੈਂ ਇੱਕ ਫੈਮਿਲੀ ਦੇ, ਦਿੱਲੀ ਦੇ ਸੀਗੇ, ਉਹਨਾਂ ਦੇ ਕੋਕਾ ਤੇ ਲੌਂਗ ਵਾਚਾ ਗਾਇਆ ਤੇ ਉਹਨਾਂ ਦੇ ਨਾ ਬੇਟੇ ਦਾ ਵਿਆਹ ਸੀ ਤੇ ਉਹ ਉੱਥੇ ਮੈਂ ਗਾਇਆ।
ਜੀ।
ਫਿਰ ਉਹਨਾਂ ਦੇ ਕੁੜੀ ਦਾ ਵਿਆਹ ਆ ਗਿਆ, ਮੈਂ ਉੱਥੇ ਗਾਇਆ। ਤੇ ਉਦੋਂ ਤੱਕ ਫਿਰ ਉਹਨਾਂ ਦੇ ਮਾਮੇ ਦਾ ਵਿਆਹ ਸੀ ਪੀਲੀਭੀਤ, ਉੱਥੇ ਗਾਇਆ।
ਜੀ,
ਫਿਰ ਉਹਦੀ ਦਾਦੀ ਲੈ ਕੇ ਆਈ, ਜਦੋਂ ਉਹ ਐਡੀ ਕੁ ਹੋ ਗਈ ਤੇ ਉਹ ਦੱਸੇ ਵੀ ਇਹ इन्होंने आपके मामे के भी गाया, आपके पापा के भी गाया, आपकी बुआ के भी गाया। ਤੇ ਉਹ ਨਿੱਕੀ ਜਿਹੀ ਇੰਨੀ ਪਿਆਰੀ ਲੱਗੀ ਮੈਨੂੰ, ਕਹਿੰਦੀ ਦਾਦੀ ਅਬ ਇਹ ਮੇਰੀ ਸ਼ਾਦੀ ਮੇਂ ਵੀ ਗਾਏਂਗੇ? ਤੇ ਮੈਂ ਕਿਹਾ ਹਾਂ, ਛੇਤੀ ਛੇਤੀ ਬੇਟੇ ਕਰਾ ਲਾ, ਕਿਤੇ ਮੈਂ ਪਾਪਾ ਪੱਪਾ ਨਾ ਕਰਨਾ ਬਹਿ ਜਾਵਾਂ ਤੇ ਉਦੋਂ ਨਾ ਕਰਾਈ, ਮੂੰਹ 'ਚੋਂ ਬੋਲ ਹੀ ਨਾ ਨਿਕਲ, ਤੇ ਹਾਲੇ ਉਹ ਬੁਲਾਊਗੇ ਮੈਨੂੰ।
ਜੀ ਜੀ। ਤੁਸੀਂ ਨਰਿੰਦਰ ਬੀਬਾ ਔਰ ਜਗਮੋਹਨ ਕੌਰ ਦੇ ਜ਼ਮਾਨੇ ਦੇ ਵਿੱਚ ਗਾਣਾ ਜਿਹੜਾ ਸੀ ਉਹ ਸ਼ੁਰੂ ਕੀਤਾ, ਔਰ ਕਿੱਦਾਂ ਦਾ ਤਜਰਬਾ ਰਿਹਾ ਹੈ?
ਉਹ ਤੇ ਮੇਰੇ ਤੋਂ ਬਹੁਤ ਜ਼ਿਆਦਾ ਸੀਨੀਅਰ ਸੀਗੇ, ਮੈਂ ਛੋਟੀ ਸੀ।
ਜੀ ਜੀ।
ਤੇ ਮੇਰੇ ਪਾਪਾ ਨਾ ਉਹਨਾਂ ਦੇ ਬੀਬਾ ਜੀ ਦੇ ਫੈਨ ਸੀ ਤੇ ਉਹ ਕਰਦੇ ਹੁੰਦੇ ਸੀ ਵੀ ਇੱਦਾਂ ਹੇਕ ਲਾ ਕੇ ਗਾਵਾ ਤੇ ਗਾਵੇ, ਤੇ ਮੈਨੂੰ ਹੇਕਾਂ ਹੁੱਕਾਂ ਉਦੋਂ ਪਤਾ ਨਹੀਂ ਸੀ।
ਜੀ।
ਮੈਨੂੰ ਤੇ ਇੱਦਾਂ ਸੀ ਸਕੂਲ 'ਚ ਜਿੱਦਾਂ ਉਦੋਂ ਇਹ ਵੀ ਨਹੀਂ ਪਤਾ ਸੀ ਵੀ ਇਹ ਲਤਾ ਜੀ ਆ, ਆਸ਼ਾ ਜੀ ਹੈ, ਹੈ ਨਾ।
ਹੂੰ
ਹੁਣ ਤਾਂ ਪਤਾ ਲੱਗ ਗਿਆ ਵੀ ਉਹਨਾਂ ਦੀ ਆਵਾਜ਼ ਕਿਹੜੀ ਹੈ ਅਤੇ ਲਤਾ ਜੀ ਦੀ ਕਿਹੜੀ। ਅਤੇ ਉਦੋਂ ਉਹਨਾਂ ਨੇ ਅਸੀਂ ਸਕੂਲ 'ਚ ਗਾਉਣਾ ਇਹ ਵਾਲੇ ਗੀਤ, ਹੈ ਨਾ, ਤੁਮ ਹੀ ਹੋ ਮਾਤਾ ਪਿਤਾ ਤੁਮ ਹੀ ਹੋ, ਇੱਦਾਂ ਦੇ, ਹੈ ਨਾ।
ਹੂੰ ਜੀ।
ਅਤੇ ਬਾਅਦ 'ਚ ਫਿਰ ਮੈਂ ਕਿਹਾ ਵੀ ਹੇਕ ਹੇਕ ਕੀ ਹੋਈ। ਫਿਰ ਮੈਂ ਹੌਲੀ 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 ਉੱਧਰ ਥੋੜ੍ਹਾ ਮਿਹਨਤ ਕੀਤੀ, ਮਿਹਨਤ ਕੀਤੀ ਅਤੇ ਹੁਣ ਮੈਂ ਮਿਰਜ਼ਾ ਵੀ ਗਾ ਲੈਂਦੀ ਹਾਂ, ਹੀਰ ਵੀ ਗਾ ਲੈਂਦੀ ਹਾਂ।
ਜੀ। ਜੀ। ਮੈਂ ਇਸ ਗੱਲ ਤੇ ਆਉਣ ਵਾਲੀ ਸੀ ਕਿ ਜਿਹੜਾ ਮੈਂ ਜ਼ਿਕਰ ਕੀਤਾ ਹੈ ਕਿ ਨਰਿੰਦਰ ਬੀਬਾ ਔਰ ਜਗਮੋਹਨ ਕੌਰ ਦੇ ਜ਼ਮਾਨੇ ਤੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਔਰ ਉਸ ਸਮੇਂ ਬਹੁਤ ਘੱਟ ਕੁੜੀਆਂ ਜਿਹੜੀਆਂ ਨੇ ਉਹ ਇਸ ਲਾਈਨ 'ਚ ਆਇਆ ਕਰਦੀਆਂ ਸੀਗੀਆਂ।
ਹਾਂ ਹਾਂ ਹਾਂ, ਗਾਉਂਦੀਆਂ ਸੀ, ਹਾਂ। ਮੇਰੇ ਬਸ ਘਰ 'ਚ ਸਿਰਫ ਮੇਰੇ ਫਾਦਰ ਨੂੰ ਹੀ ਸ਼ੌਕ ਸੀ ਮਾੜਾ ਮੋਟਾ, ਉਹਨਾਂ ਨੂੰ ਆਪ ਕੁਛ ਆਉਂਦਾ ਨਹੀਂ ਸੀ ਅਤੇ ਐਵੇਂ ਢੋਲਕੀ ਜਿਹੀ ਲੈ ਕੇ ਬਹਿ ਜਾਣਾ, ਲੈ ਪੁੱਤ ਗਾ। ਅਤੇ ਉਹ ਮੈਨੂੰ ਨਾ ਮੈਨੂੰ ਪਤਾ ਕੁਛ ਮਿਊਜ਼ਿਕ ਬਾਰੇ ਅਤੇ ਨਾ ਉਹਨਾਂ ਨੂੰ ਪਤਾ, ਅਤੇ ਐਵੇਂ ਬਸ ਇੱਦਾਂ ਸਮਝ ਲਓ ਵੀ ਜਿੱਦਾਂ ਮਹਾਰਾਜ ਕਦੀ ਕਿਸੇ ਨੂੰ ਮਿਲਾ ਦਿੰਦਾ, ਕਿਸੇ ਨੂੰ ਮਿਲਾ ਦਿੰਦਾ, ਵੀ ਇੱਦਾਂ ਹੀ ਧੱਕੇ ਥੋੜ੍ਹੇ ਖਾ ਕੇ ਬੰਦਾ ਕੁਛ ਨਾ ਕੁਛ ਬਣ ਜਾਂਦਾ।
ਕਦੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ?
ਨਹੀਂ, ਇੰਨਾ ਨਹੀਂ, ਮੈਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਕੋਈ ਐਸੀ ਗੱਲ ਇਹੋ ਜਿਹੀ ਹੋਈ ਨਹੀਂ, ਨਾ ਹੀ ਹੋਵੇ ਮਹਾਰਾਜ।
ਜੀ। ਤੁਸੀਂ ਗੱਲ ਕੀਤੀ ਕਿ ਜਦੋਂ ਤੁਸੀਂ ਗਵਰਨਮੈਂਟ ਦੇ ਪ੍ਰੋਗਰਾਮ ਕਰਨੇ ਸ਼ੁਰੂ ਕੀਤੇ, ਫਿਰ ਤੁਹਾਡਾ ਵਿਆਹ ਹੁੰਦਾ ਔਰ ਇਹ ਸਫ਼ਰ ਕਿੱਦਾਂ ਦਾ ਸੀ?
ਹਾਂਜੀ ਹਾਂਜੀ ਹਾਂਜੀ। ਉਹ ਮੈਂ ਉਹਨਾਂ ਦੇ ਨਾਲ ਜਾਂਦੀ ਹੁੰਦੀ ਸੀ ਸੈਂਟਰ ਗੌਰਮੈਂਟ ਦੇ ਪ੍ਰੋਗਰਾਮ ਕਰਨ, ਅਤੇ ਉੱਥੇ ਹੀ ਉਹਨਾਂ ਨੇ ਮੇਰੇ ਹੱਥ 'ਤੇ ਹੱਥ ਰੱਖ ਦਿੱਤਾ, ਆਈ ਲਵ you. ਇਹ ਐਸਾ ਭੈੜਾ ਲਫ਼ਜ਼ ਹੈ ਨਾ, ਆਈ ਲਵ you. Ravi Sharma ਦੇ ਨਾਂ, ਮੇਰੇ ਹਸਬੈਂਡ ਦਾ ਨਾਂ ਰਵੀ ਸ਼ਰਮਾ ਸੀ ਅਤੇ ਉਹਨਾਂ ਨਾਲ ਮੇਰੀ ਵਿਆਹ ਹੋਇਆ ਸੀ ਅਤੇ ਮੇਰੇ ਦੋ ਬੱਚੇ ਸੀ ਹੋਏ, ਅਮਿਤ ਸ਼ਰਮਾ ਔਰ ਮੀਨਾਕਸ਼ੀ ਸ਼ਰਮਾ।
ਜੀ ਜੀ। ਸਾਨੂੰ ਪਤਾ ਲੱਗਾ ਤੁਸੀਂ ਲੜਾਕੇ ਵੀ ਬਹੁਤ ਹੋ।
ਲੱਗਦੀ ਮੈਂ?
ਲੱਗਦੇ ਤੇ ਨਹੀਂ,
ਬਸ ਮੈਂ ਹੈ ਵੀ ਨਹੀਂ ਹੈ।
ਪਰ ਤੁਹਾਡਾ ਇੱਕ ਗੀਤ ਆਇਆ ਸੀ, ਲੜਾਕੀ ਮੇਰੀ ਅੱਖ ਸੱਜਣਾ,
ਲੋਕੀ ਮੈਨੂੰ ਕਹਿੰਦੇ, ਹਾਂ, ਉਹ ਗੀਤ ਬੜਾ।
ਉਹਦੇ ਦੋ ਬੋਲ।
ਲੋਕੀ ਮੈਨੂੰ ਕਹਿੰਦੇ ਨੇ ਲੜਾਕੀ, ਲੜਾਕੀ ਮੇਰੀ ਅੱਖ ਸੱਜਣਾ, ਜਦੋਂ ਦੀ ਲੜੀ ਤੇਰੇ ਨਾਲ ਰਿਆ ਨੀ ਪੱਲੇ ਕੱਖ ਸੱਜਣਾ, ਹਾਏ ਰਿਆ ਨੀ ਪੱਲੇ ਕੱਖ ਸੱਜਣਾ।
ਬਹੁਤ ਖੂਬ। ਔਰ ਤੁਸੀਂ Doordarshan ਦੇ ਵਿਹੜੇ ਦੇ ਵਿੱਚ ਵੀ ਨਵੇਂ ਸਾਲ ਦੇ ਪ੍ਰੋਗਰਾਮਾਂ ਦੇ ਵਿੱਚ, ਬਹੁਤ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਰੌਣਕਾਂ ਲਾਈਆਂ ਨੇ। ਕੋਈ ਉਸ ਵੇਲੇ ਦਾ ਗੀਤ ਸਾਨੂੰ ਸੁਣਾਓ, ਬਾਜਰੇ ਦੀ ਰਾਖੀ।
ਹਾਂ, ਬਾਜਰੇ ਦੀ ਰਾਖੀ ਵੀ ਔਰ ਮੈਂ ਉਹ ਵੀ ਗਾਇਆ ਸੀ ਮਿੰਨੀ ਮਿੰਨੀ ਬੀਨ ਵਜੇ, ਨਾ, ਉਹ ਵੀ ਨਵੇਂ ਸਾਲ 'ਤੇ ਗਾਇਆ ਸੀ।
ਜੀ ਜੀ, ਅਸੀਂ ਬਾਜਰੇ ਦੀ ਰਾਖੀ ਸੁਣਨਾ ਚਾਹਾਂਗੇ ਜੀ।
ਅੱਛਾ ਜੀ, ਜ਼ਰੂਰ। ਵੇ ਤੇਰੇ ਬਾਜਰੇ ਦੀ ਰਾਖੀ, ਵੇ ਤੇਰੇ ਬਾਜਰੇ ਦੀ ਰਾਖੀ, ਅੜਿਆ ਮੈਂ ਨਾ ਬਹਿੰਦੀ ਵੇ, ਵੇ ਢੋਲਾ ਮੈਂ ਨਾ ਬਹਿੰਦੀ ਵੇ, ਕਿ ਤੇਰੇ ਬਾਜਰੇ ਦੀ ਰਾਖੀ ਵੇ ਅੜਿਆ ਬਾਜਰੇ ਦੀ ਰਾਖੀ।
ਤੇਰੇ ਬਾਜਰੇ ਦੀ ਰਾਖੀ ਵੇ ਅੜਿਆ ਬਾਜਰੇ ਦੀ ਰਾਖੀ, ਮਾਹੀਆ ਮੈਂ ਨਾ ਬਹਿੰਦੀ ਵੇ, ਵੇ ਢੋਲਾ ਮੈਂ ਨਾ ਬਹਿੰਦੀ ਵੇ, ਕਿ ਤੇਰੇ ਬਾਜਰੇ ਦੀ ਰਾਖੀ ਵੇ ਅੜਿਆ ਬਾਜਰੇ ਦੀ ਰਾਖੀ।
ਬਹੁਤ ਖੂਬ ਔਰ ਬਹੁਤ ਹੀ ਰੌਣਕਾਂ ਲਗਾਈਆਂ ਤੁਸੀਂ Doordarshan ਦੇ ਵਿਹੜੇ ਵਿੱਚ, ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ।
Thanks, thanks,
ਤੁਹਾਡੀ ਗਾਇਕੀ ਦੀ ਇੱਕ ਅਦਾ ਹੈ, ਇੱਕ ਅਦਾਇਗੀ ਹੈ ਤੁਹਾਡੇ ਵਿੱਚ ਕਿ ਇੰਨੀ ਵਧੀਆ ਆਵਾਜ਼ ਔਰ ਅੰਦਾਜ਼ ਦਾ ਜਦੋਂ ਸੁਮੇਲ ਬਣਦਾ ਨਾ ਤੇ ਫਿਰ ਗੱਲ ਬਣਦੀ ਹੈ।
thank you.
ਕਿੱਥੋਂ ਸਿੱਖਦੇ ਹੋ ਇਹ ਅਦਾਵਾਂ?
ਮੈਂ ਸਿੱਖੀਆਂ ਕਿਤੇ ਨਹੀਂ, ਦੂਜਿਆਂ ਨੂੰ ਦੇਖ ਦੇਖ ਕੇ ਐਵੇਂ ਕਾਪੀ ਕਰਦੀ ਰਹੀ ਹਾਂ। ਮੈਨੂੰ ਕੁਛ ਨਹੀਂ ਆਉਂਦਾ, ਨਾ ਮੈਨੂੰ ਗਾਉਣਾ ਆਉਂਦਾ, ਨਾ ਮੈਨੂੰ ਅਦਾ ਆਉਂਦੀ। ਇਹ ਸਭ ਪਰਮਾਤਮਾ ਦੀ ਦੇਣ ਆ ਕਿ ਮੈਨੂੰ ਮਾੜਾ ਮੋਟਾ ਆ ਜਾਂਦਾ ਵੇਲੇ ਸਿਰ।
ਜੀ, ਔਰ ਜਿੰਨੀ ਵਧੀਆ ਤੁਸੀਂ ਅਦਾਇਗੀ ਕਰਦੇ ਹੋ, ਫਿਲਮਾਂ ਦੇ ਵਿੱਚ ਆਫਰ ਨਹੀਂ ਆਏ ਤੁਹਾਨੂੰ?
ਬਹੁਤ ਬਹੁਤ ਆਏ ਸੀ। ਪ੍ਰੀਤੀ ਸਪਰੂ ਜੀ ਨੇ ਮੈਨੂੰ ਇੱਕ ਵਾਰੀ ਕਿਹਾ ਵੀ ਮੇਰੇ ਡਬਲ ਰੋਲ ਦੇ ਨਾ ਤੁਸੀਂ ਉਹ ਕਰਨੀ ਆ ਐਕਟਿੰਗ।
ਜੀ।
ਮੈਂ ਕਹਾਂ नहीं, मेरे को नहीं आती है एक्टिंग, ना मुझे डांस आता है, तो मैं नहीं कर सकती। कहते प्रॉब्लम क्या है? मैं कहा मुझे डायलॉग नहीं बोलने आते। कहते नहीं अच्छा मैं गूंगी का रोल दे दूंगी। ਮੈਂ ਕਿਹਾ ਨਹੀਂ ਨਹੀਂ, ਮੇਰੇ ਕੋ ਨਹੀਂ। ਉਦੋਂ ਜਦੋਂ ਜਵਾਨ ਸੀ, ਥੋੜ੍ਹਾ ਜਿਹਾ ਸ਼ਕਲ ਜਿਹੜੀ ਠੀਕ ਲੱਗਦੀ ਸੀ, ਅਤੇ ਉਦੋਂ ਉਹਨਾਂ ਨੇ ਸੋਚਿਆ, ਇੱਕ ਸੁਰਿੰਦਰ ਬਹਿਲ ਜੀ ਸੀ, ਉਹਨਾਂ ਨੇ ਇੱਕ ਫਿਲਮ ਆਫਰ ਕੀਤੀ ਕਿ ਰਮਾ ਵਿਜ ਕੋ ਦੇਣੀ ਥੀ, ਉਹ ਆਪਕੋ ਦੇਂਗੇ ਤੋ ਕਰ ਲਓ। ਉਹਨਾਂ ਅੱਗੇ ਹੱਥ ਜੋੜੇ। ਮੈਨੂੰ ਗਾਉਣਾ ਅੱਛਾ ਲੱਗਦਾ, ਮੈਨੂੰ ਐਕਟਿੰਗ ਇੰਨੀ ਕੁ ਅੱਛੀ ਲੱਗਦੀ, ਮੇਰਾ ਗੀਤ ਮੇਰੇ 'ਤੇ ਫਿਲਮਾ ਦਿਓ ਬਸ। ਉਹ ਮੇਰਾ
ਤੁਸੀਂ ਫਿਲਮ ਕੀਤੀ ਵੀ ਹੈ?
ਕਿਹੜੀ?
ਕੀਤੀ ਹੈ ਫਿਲਮਾਂ ਤੁਸੀਂ?
ਮਾਮਲਾ ਗੜਬੜ।
ਜੀ
ਆਹੋ, ਉਹਦੇ 'ਚ ਮੈਂ ਬਾਜ਼ੀਗਰਨੀ ਬਣੀ ਆ।
ਜੀ
ਬਾਕੀ ਮੇਰੇ ਜਿਹੜੇ ਗਾਉਣ ਦੇ ਉਹ ਮੇਰਾ ਗੁਬਾਰ ਜਿਹੜਾ ਸੀ ਨਾ, ਉਹ ਫਿਰ ਮੇਰੇ ਬੇਟੇ ਨੇ ਜ਼ਿਆਦਾ ਕੱਢਿਆ।
ਜੀ
ਉਹਨੇ ਬਹੁਤ ਸੋਹਣੇ ਸੋਹਣੇ ਗੀਤ ਮੇਰੇ ਰਿਕਾਰਡ ਕੀਤੇ ਅਮਿਤ ਨੇ।
ਜੀ। ਮਾਮਲਾ ਗੜਬੜ ਦੇ ਵਿੱਚ ਤੁਸੀਂ ਘੋੜੀ ਗਾਈ ਸੀ, ਉਹ ਘੋੜੀ ਅਸੀਂ ਜ਼ਰੂਰ ਸੁਣਨਾ ਚਾਹਾਂਗੇ।
ਜ਼ਰੂਰ ਜ਼ਰੂਰ, ਕਿਉਂ ਨਹੀਂ, ਹਮੇਸ਼ਾ ਮੈਂ ਹਾਜ਼ਰ ਹਾਂ ਸੁਣਨ ਵਾਲਿਆਂ ਲਈ। ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਜਦੋਂ ਲੱਗਿਆ ਵੀਰਾ ਤੈਨੂੰ ਮਾਹੀਆ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲਟਕੇਂਦੇ ਵਾਲ ਸੁਨੇਂਦੇ, ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ।
ਕਿਆ ਬਾਤ ਹੈ! ਔਰ ਪੰਜਾਬ ਦਾ ਅਸਲ ਫੋਕ ਸੁਹਾਗ ਔਰ ਘੋੜੀਆਂ, Doordarshan ਦਾ ਇੱਕ ਪ੍ਰੋਗਰਾਮ ਸੀ ਮਹਿਫਿਲ, ਉਸ ਦੇ ਵਿੱਚ ਵੀ ਤੁਸੀਂ ਇੱਕ ਘੋੜੀ ਸੁਣਾਈ ਸੀ ਜੀਵੇ ਬੰਨਿਆ, ਉਹਦੇ ਵੀ ਦੋ ਬੋਲ ਸੁਣਨਾ ਚਾਹਾਂਗੇ।
ਹਾਂਜੀ ਹਾਂਜੀ ਹਾਂਜੀ। ਜੀਵੇ ਬਨੜਾ ਉਮਰਾਂ ਸਾਰੀਆਂ, ਜੀਵੇ ਬਨੜਾ ਉਮਰਾਂ ਸਾਰੀਆਂ, ਜੀਵੇ ਬਨੜਾ ਤੇਰੇ ਸਿਹਰੇ ਤੋਂ ਮੈਂ ਵਾਰੀਆਂ ਵੇ, ਤੇਰੇ ਸਿਹਰੇ ਤੋਂ ਮੈਂ ਵਾਰੀਆਂ ਵੇ, ਸਿਹਰੇ ਵਾਲੇ ਤੋਂ ਬਲਿਹਾਰੀਆਂ, ਜੀਵੇ ਬਨੜਾ।
ਤੇਰੇ ਚੀਰੇ ਤੋਂ ਮੈਂ ਵਾਰੀਆਂ ਵੇ, ਤੇਰੇ ਚੀਰੇ ਤੋਂ ਮੈਂ ਵਾਰੀਆਂ ਵੇ, ਚੀਰੇ ਵਾਲੇ ਤੋਂ ਬਲਿਹਾਰੀਆਂ, ਜੀਵੇ ਬਨੜਾ ਉਮਰਾਂ ਸਾਰੀਆਂ, ਜੀਵੇ ਬਨੜਾ।
ਬਹੁਤ ਖੂਬ। ਔਰ ਇੱਕ ਜਿਹੜਾ ਪੰਜਾਬ ਦਾ ਅਸਲ ਸੱਭਿਆਚਾਰ ਹੈ, ਪੰਜਾਬ ਦਾ ਅਸਲ ਫੋਕ ਰੰਗ ਸੁਹਾਗ ਔਰ ਘੋੜੀਆਂ, ਔਰ ਅੱਜ ਵੀ ਤੁਸੀਂ ਪ੍ਰੋਗਰਾਮ ਜਿਹੜੇ ਆ ਲੇਡੀ ਸੰਗੀਤ ਦੇ ਲਗਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਔਰ ਗੱਲ ਕਰਦੇ ਹਾਂ, ਕੋਈ ਵੀ ਇਨਸਾਨ ਹੈ, ਉਸ ਨੂੰ ਜ਼ਿੰਦਗੀ ਨੂੰ ਜ਼ਿੰਦਗੀ ਬਣਾਉਣ ਦੇ ਲਈ ਸਟਰਗਲ ਬਹੁਤ ਕਰਨਾ ਪੈਂਦਾ, ਸੰਘਰਸ਼ ਬਹੁਤ ਕਰਨਾ ਪੈਂਦਾ।
ਹਾਂ, ਇਹ ਤਾਂ ਹੈ,
ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਬਹੁਤ ਜ਼ਿਆਦਾ ਕਰਨਾ ਪਿਆ, ਹਾਲੇ ਵੀ ਸੰਘਰਸ਼ ਹੀ ਹੈ। ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ ਜਦੋਂ ਤੱਕ ਜ਼ਿੰਦਗੀ ਹੈ, ਸੰਘਰਸ਼ ਹੀ ਹੈ, ਖਤਮ ਨਹੀਂ ਹੁੰਦਾ ਸੰਘਰਸ਼। ਅਤੇ ਬਸ ਹਾਰ ਨਹੀਂ ਮੰਨਣੀ ਚਾਹੀਦੀ ਬੰਦੇ ਨੂੰ। ਹੁਣ ਜਿੱਦਾਂ ਮੈਂ ਦੱਸਣਾ ਨਹੀਂ ਮੈਂ ਕਿੰਨੇ ਸਾਲ ਦੀ ਹੋ ਗਈ ਹਾਂ, ਪਰ ਮੈਂ ਟੱਪਦੀ ਨਹੀਂ 24 ਤੋਂ ਬਾਅਦ। ਮੈਂ ਇੱਕ ਸਾਲ 'ਤੇ 10-10 ਮਤਲਬ ਸਾਲ ਲਾਉਂਦੀ ਹਾਂ। ਅਤੇ ਇੱਦਾਂ ਜੀਣ ਦੀ ਤੁਹਾਨੂੰ ਜ਼ਿੰਦਗੀ ਮਿਲਦੀ ਹੈ।
ਜੀ,
ਜੇ ਕਹੀ ਜਾਓ ਹਾਏ ਮੈਂ ਬੁੱਢਾ ਹੋ ਗਿਆ, ਹਾਏ ਮੈਂ ਬੁੱਢਾ ਹੋ ਗਿਆ, ਮੈਂ ਤਾਂ ਨਹੀਂ ਕਹਿੰਦੀ।
ਬਹੁਤ ਖੂਬ। वो कहते हैं ना कि फ़कत बाल रंगने से क्या होता है, कुछ नादानियाँ भी ज़रूरी हैं ज़िंदा जवां रहने के लिए।
ਹੈਂ, ਮੇਰੇ 'ਚ ਬਚਪਨਾ ਨਹੀਂ ਜਾਂਦਾ, ਮੈਂ ਕਰਾਂ ਕੀ, ਮੇਰੀ ਇਹ ਮਜਬੂਰੀ।
ਜੀ, ਤੁਸੀਂ ਸ਼ਾਇਰੀ ਵੀ ਬਹੁਤ ਖੂਬ ਬੋਲਦੇ ਹੋ।
ਇੱਦਾਂ ਨਾ ਕਈ ਵਾਰੀ ਮੌਕੇ 'ਤੇ ਯਾਦ ਨਹੀਂ ਆਉਂਦਾ ਅਤੇ ਘਰ ਜਾ ਕੇ ਮੈਨੂੰ ਬਹੁਤ ਯਾਦ ਆਉਂਦੀਆਂ ਹੁੰਦੀਆਂ।
ਜੀ,
ਇੱਕ ਮੈਨੂੰ ਯਾਦ ਆ ਗਿਆ ਸ਼ੇਰ, ਮੈਂ ਸੁਣਾ ਦਿੰਦੀ ਹਾਂ ਕਿ बन बन के संवर के इठला के निकलते हैं, बन बन के संवर के इठला के निकलते हैं, अपने दामन को हवा में लहरा के निकलते हैं।
ਵਾਹ, क्या बात है!
एक वो भी ज़माना था कि मिलने को थे बेताब, एक ये भी ज़माना है कि कतरा के निकलते हैं।
ਬਹੁਤ ਖੂਬ, ਬਹੁਤ ਖੂਬ।
Thank you.
ਗੱਲ ਕਰਦੇ ਹਾਂ ਤੁਹਾਡੇ ਅਵਾਰਡਸ ਦੀ, ਤੁਹਾਨੂੰ ਬਹੁਤ ਸਾਰੇ ਜਿਹੜੇ ਅਵਾਰਡਸ ਮਿਲੇ ਨੇ।
ਇੱਕ ਮੈਨੂੰ ਹੋਰ ਯਾਦ ਆ ਗਿਆ, ਕਹਿੰਦਾ ਐ ਯਾਰ ਤੇਰੀ ਸ਼ਾਨ ਅਨੋਖੀ ਹੀ ਸ਼ਾਨ ਹੈ।
ਜੀ, ਵਾਹ!
ਐ ਯਾਰ ਤੇਰੀ ਸ਼ਾਨ ਅਨੋਖੀ ਹੀ ਸ਼ਾਨ ਹੈ, ਹੈ ਕਭੀ ਨਾਰਾਜ਼ ਤੋ ਕਭੀ ਮਿਹਰਬਾਨ ਹੈ। ਥਾ ਅਭੀ ਕਿਆ ਬਿਆਨ ਅਭੀ ਕਿਆ ਬਿਆਨ ਹੈ, ਐ ਜ਼ਾਲਿਮ ਤੇਰੀ ਜ਼ੁਬਾਨ ਕੇ ਨੀਚੇ ਜ਼ੁਬਾਨ ਹੈ।
ਕਿਆ ਬਾਤ ਹੈ, ਬਹੁਤ ਖੂਬ। ਗੱਲ ਕਰਦੇ ਹਾਂ ਤੁਹਾਡੇ ਅਵਾਰਡਸ ਦੀ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਅਵਾਰਡਸ ਤੁਹਾਨੂੰ ਮਿਲਿਆ? ਇੱਕ ਤਾਂ ਸੰਗੀਤ ਅਕਾਦਮੀ ਵੱਲੋਂ ਮਿਲਿਆ ਹੈ ਤੁਹਾਨੂੰ।
ਹਾਂਜੀ, ਸੰਗੀਤ ਅਕੈਡਮੀ ਵੱਲੋਂ ਮੈਨੂੰ ਅਵਾਰਡ ਮਿਲਿਆ, ਬੜੀ ਸ਼ੁਕਰਗੁਜ਼ਾਰ ਆ ਉਹਨਾਂ ਦੀ। ਔਰ ਮੈਨੂੰ ਰਾਜ ਕਪੂਰ ਜੀ ਨੇ ਕਲਾ ਸ਼੍ਰੀ ਅਵਾਰਡ ਦਿੱਤਾ ਸੀ, ਉਹਦੀ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਸੁਰਿੰਦਰ ਕੌਰ ਅਵਾਰਡ ਵੀ ਮਿਲਿਆ ਮੈਨੂੰ। ਮਤਲਬ ਪੰਜਾਬ 'ਚ ਕੋਈ ਇਹੋ ਜਿਹਾ ਅਵਾਰਡ ਹੈ ਨਹੀਂ ਵੀ ਜਿਹੜਾ ਕਈ ਕਈ ਵਾਰੀ ਆਪ ਕੋ ਨਹੀਂ ਪਹੁੰਚ ਹੁੰਦਾ, ਨਾ ਪਹੁੰਚ ਹੋਇਆ ਹੋਵੇ, ਉਹਨਾਂ ਤੋਂ ਮਾਫੀ ਮੰਗਦੇ ਹਾਂ।
ਹੂੰ।
ਪਰ ਬਹੁਤ ਅਵਾਰਡ ਮਿਲੇ, ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ, ਮੇਰੀ ਮਿਹਰਬਾਨੀ।
ਜੀ।
ਔਰ ਇਹ ਸਾਰਾ ਹੋਇਆ ਰੇਡੀਓ Doordarshan ਦੀ ਵਜ੍ਹਾ ਨਾਲ, ਕਿਉਂਕਿ ਜੇ ਅਸੀਂ Doordarshan 'ਤੇ ਨਾ ਆਉਂਦੇ, ਸਾਨੂੰ ਕੌਣ ਜਾਣਦਾ ਸੀ, ਹੈ ਨਾ?
ਜੀ। ਜੀ।
ਅਤੇ ਮਤਲਬ ਰੇਡੀਓ ਨੇ ਸਾਨੂੰ ਸਾਡਾ ਗਲਾ ਅੱਗੇ ਕੀਤਾ ਅਤੇ Doordarshan ਨੇ ਸਾਡਾ ਚਿਹਰਾ ਅੱਗੇ ਕੀਤਾ ਅਤੇ ਸਾਨੂੰ ਲੋਕ ਦੇਖਣ ਲੱਗ ਪਏ।
ਜੀ। ਤੁਸੀਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਸ਼ੋਅ ਲਗਾਏ ਨੇ ਔਰ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੇ ਸ਼ੋਅ ਲਗਾਏ ਨੇ ਔਰ ਲਾਈਵ ਪਰਫਾਰਮ ਕਰਕੇ ਬਹੁਤ ਵਧੀਆ ਲੱਗਦਾ ਤੁਹਾਨੂੰ।
ਹਾਂਜੀ, ਬਹੁਤ ਬਹੁਤ। ਮੈਂ ਕੋਈ ਕੈਨੇਡਾ ਦਾ ਸ਼ਹਿਰ ਛੱਡਿਆ ਨਹੀਂ ਹੋਣਾ, ਅਮੈਰੀਕਾ, ਕੈਨੇਡਾ ਔਰ ਬੈਂਕੋਕ, ਸਿੰਗਾਪੁਰ ਮਤਲਬ।
ਜੀ। ਇੱਕ ਜੀ। ਇੱਕ ਤੁਹਾਡੇ ਲਾਈਵ ਸ਼ੋਜ਼ ਦੇ ਵਿੱਚ ਜਿਹੜਾ ਤੁਹਾਡਾ ਲੌਂਗ ਗਵਾਚਾ, ਉਹ ਬਹੁਤ ਮਕਬੂਲ ਆ, ਉਹ ਗੀਤ ਸੁਣਨਾ ਚਾਹਾਂਗੇ।
ਜ਼ਰੂਰ ਜ਼ਰੂਰ। ਆਹੋ, ਉੱਧਰ ਬਾਹਰ ਮੈਂ ਜਦੋਂ ਜਾਂਦੀ ਸੀ, ਅਮੈਰੀਕਾ, ਕੈਨੇਡਾ, ਸਿੰਗਾਪੁਰ, ਬੈਂਕੋਕ ਸਾਰੇ, ਅਤੇ ਲੌਂਗ ਵੀ ਬੜਾ ਸੁਣਦੇ ਸੀ, ਜਿੱਥੇ ਕੋਕਾ ਸੁਣਦੇ ਸੀ ਲੌਂਗ ਵੀ ਸੁਣਾ ਦਿੰਦੀ।
ਜੀ। ਜੀ।
ਪਿੱਛੇ ਪਿੱਛੇ ਆਉਂਦਾ ਮੇਰੀ ਭੈਣ ਵੇਂਦਾ ਈ, ਪਿੱਛੇ ਪਿੱਛੇ ਆਉਂਦਾ ਮੇਰੀ ਭੈਣ ਵੇਂਦਾ ਈ, ਚੀਰੇ ਵਾਲਿਆ ਚੀਰੇ ਵਾਲਿਆ ਵੇਖਦਾ ਈ ਮੈਂ ਮੇਰਾ ਲੌਂਗ ਗਵਾਚਾ, ਨਿੱਘਾ ਮਾਰ ਨਿੱਘਾ ਨਿੱਘਾ ਮਾਰਦਾ ਈ ਵੇ ਮੇਰਾ ਲੌਂਗ ਗਵਾਚਾ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਔਰ ਜਾਂਦੇ ਜਾਂਦੇ ਅਸੀਂ ਰੈਪਿਡ ਫਾਇਰ ਰਾਊਂਡ ਜਿਹੜਾ ਹੈ ਉਹ ਕਰਦੇ ਆ, ਸਾਡੇ ਪ੍ਰੋਗਰਾਮ ਦਾ ਹਿੱਸਾ। ਮੈਂ ਤੁਹਾਨੂੰ ਫਟਾਫਟ ਹੁਣ ਸਵਾਲ ਪੁੱਛਣੇ ਆ, ਤੁਸੀਂ ਉਹਦਾ ਜਵਾਬ ਦੇਣਾ ਹੈ।
ਅੱਛਾ, ਇਹ ਕੀ ਹੁੰਦਾ ਹੈ? ਮੈਨੂੰ ਤਾਂ ਮੈਂ ਡਰ ਹੀ ਗਈ ਹਾਂ। ਰੈਪਿਡ ਕੀ ਹੁੰਦਾ?
ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ। ਮੈਂ ਫਟਾਫਟ ਤੁਹਾਨੂੰ ਸਵਾਲ ਪੁੱਛਣੇ ਆ ਤੇ ਤੁਸੀਂ ਉਹਦਾ ਜਵਾਬ ਦੇਣਾ।
ਹਾਂ ਹਾਂ, ਅੱਛਾ।
ਸੋ ਪਹਿਲਾ ਸਵਾਲ ਆ ਮੇਰਾ ਕਿ ਤੁਸੀਂ ਆਪ ਬਹੁਤ ਸੋਹਣਾ ਗਾਉਂਦੇ ਹੋ ਤੇ ਤੁਹਾਡੇ ਫੇਵਰੇਟ ਸਿੰਗਰ ਕੌਣ ਨੇ?
ਹੂੰ। ਮੇਰੇ ਦੁਨੀਆ 'ਚ ਜਿੰਨੇ ਵੀ ਸਿੰਗਰ ਆ ਨਾ, ਉਹ ਸਾਰੇ ਫੇਵਰੇਟ ਹੀ ਆ, ਕਿਉਂਕਿ ਇੰਨਾ ਹੀ ਬਹੁਤ ਹੈ ਕਿ ਉਹਨਾਂ ਨੂੰ ਮਾਂ ਪਿਓ ਗਾਉਣ ਦੇ ਰਹੇ ਹੈ ਨਾ। ਹੁਣ ਜ਼ਮਾਨਾ ਬਦਲ ਗਿਆ, ਪਰ ਜੇ ਤੁਸੀਂ ਇੱਕ ਕਹੋਗੇ, ਮੈਂ ਇੱਕ ਦਾ ਕਹੂੰਗੀ, ਦੂਜਾ ਨਾਰਾਜ਼ ਹੋ ਜੂ, ਹੈ ਨਾ?
ਜੀ।
ਅਤੇ ਉੱਦਾਂ ਮੈਨੂੰ ਜਿਹੜੇ ਜਿਨ੍ਹਾਂ ਦਾ ਨਾਂ ਨਾ ਲੈਣ ਹੋਵੇ, ਅਤੇ ਇਹਨਾਂ ਨੇ ਇੱਕ ਕਿਹਾ ਆ ਅਤੇ ਇੱਕ 'ਚੋਂ ਮੈਂ ਸਰਦੂਲ ਮੇਰਾ ਵੀਰ ਸਮਝ ਲਓ, ਸਾਰੀ ਫੈਮਿਲੀ ਆ ਗਈ ਵਿੱਚ, ਹੈ ਨਾ।
Best female singer?
ਬੈਸਟ ਵੀ ਇੱਦਾਂ ਹੀ ਆ, ਸਾਰੇ ਹੀ ਆ, ਪਰ ਜਲਦੀ ਜਲਦੀ।
ਜਲਦੀ ਜਲਦੀ।
ਅੱਛਾ, ਇੱਕ ਦਾ ਨਾਂ ਲੈਣਾ ਬਹੁਤ ਜ਼ਰੂਰੀ ਆ। ਉੱਦਾਂ ਤਾਂ ਲਤਾ ਜੀ, ਆਸ਼ਾ ਜੀ ਸਾਰੇ ਮੇਰੇ ਫੇਵਰੇਟ, ਪਰ ਹੁਣ ਜੇ ਇੱਕ ਲੈਣਾ, ਮੈਨੂੰ ਨਿਮਰਤ ਵੀ ਚੰਗੀ ਲੱਗਦੀ, ਨਿਮਰਤ ਬੜਾ ਅੱਛਾ ਗਾ ਰਹੀ ਨਾ।
ਜੀ, ਤੁਸੀਂ ਆਪ ਬਹੁਤ ਵਧੀਆ ਐਕਟਿੰਗ ਕਰਦੇ ਹੋ, ਜੇਕਰ ਤੁਹਾਡੇ ਫੇਵਰੇਟ ਐਕਟਰ ਦੀ ਗੱਲ ਕਰੀਏ ਤਾਂ?
ਉਹ ਮੈਨੂੰ ਇਹ ਨਹੀਂ ਪੰਗੇ ਜਿਹੇ 'ਚ ਫਸਾ, ਮੈਨੂੰ ਆਉਂਦਾ ਹੀ ਨਹੀਂ ਦੱਸਣਾ ਕਿ ਸਾਰੇ ਹੀ ਮੇਰੇ ਫੇਵਰੇਟ ਹੀ ਆ।
ਠੀਕ ਹੈ ਜੀ। ਫੇਵਰੇਟ ਐਕਟਰਸ ਉਹ ਵੀ ਸਾਰੇ ਨੇ?
ਮੇਰੀ ਹੁਣ ਨਾ ਕਿਸੇ ਟਾਈਮ 'ਚ ਰੇਖਾ ਜੀ ਹੋਇਆ ਹੁੰਦੇ ਸੀ, ਹੁਣ ਟਾਈਮ ਟਾਈਮ ਨਾਲ ਬਦਲਦੇ ਰਹਿੰਦੇ, ਤਾਂ ਹੁਣ ਮੈਨੂੰ ਯਾਦ ਨਹੀਂ ਰਹਿੰਦਾ, ਤਾਂ ਮੈਂ ਕਹਿੰਦੀ ਇਹ ਤੋਂ ਮੈਨੂੰ ਮਾਫੀ ਦਿਓ।
ਜੀ। ਤੁਹਾਡਾ ਫੇਵਰੇਟ ਖਾਣਾ? ਇਹ ਤੇ ਤੁਹਾਡਾ ਆਪਣਾ ਨਾ।
ਹਾਂ, ਇਹ ਤਾਂ ਮੇਰਾ ਆਪਣਾ ਸਾਗ ਮੱਕੀ ਦੀ ਰੋਟੀ ਤੇ ਉੱਤੇ ਇੰਨਾ ਮੱਖਣ, ਚਿੱਟਾ ਮੱਖਣ ਹੋਵੇ, ਤੇ ਜਿਹੜਾ ਅੱਜ ਕੱਲ੍ਹ ਮਿਲਦਾ ਘੱਟ ਆ।
ਠੀਕ ਹੈ ਜੀ। ਫੇਵਰੇਟ ਜਗ੍ਹਾ ਕਿਹੜੀ ਹੈ ਤੁਹਾਡੀ?
ਫੇਵਰੇਟ ਜਗ੍ਹਾ ਆਪਣਾ ਪੰਜਾਬ ਸਭ ਤੋਂ ਪਹਿਲਾਂ, ਜਿੱਥੇ ਅਸੀਂ ਜੰਮੇ ਪਲੇ ਹੈ ਨਾ।
ਜੀ।
ਉਸ ਤੋਂ ਬਾਅਦ ਕੋਈ ਨਹੀਂ, ਜਿੱਥੇ ਮਰਜ਼ੀ ਲੈ ਜਾਓ ਚੱਲ ਚੱਲਾਂਗੇ।
ਜੇਕਰ ਸਰਬਜੀਤ ਕੌਰ ਗਾਇਕਾ ਨਾ ਹੁੰਦੇ ਤੇ ਫਿਰ ਕੀ ਹੁੰਦੇ?
ਫੇਰ ਕੀ, ਘਰ ਰੋਟੀਆਂ ਬਣਾਉਣੀਆਂ ਸੀ, ਉਹ ਵੀ ਬਣਾਈਆਂ ਆ, ਘਰ ਰੋਟੀਆਂ ਹੀ ਬਣਾਉਂਦੇ ਹੋਣਾ ਸੀ।
ਜੀ। ਜਿਹੜੀਆਂ ਲੜਕੀਆਂ ਇਸ ਖੇਤਰ ਵਿੱਚ ਆਉਣਾ ਚਾਹੁੰਦੀਆਂ ਨੇ, ਜਾਂਦੇ ਜਾਂਦੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਕੱਲ੍ਹ ਕੁੜੀਆਂ ਇੰਨੀਆਂ ਕਿ ਇੰਟੈਲੀਜੈਂਟ ਨੇ, ਉਹਨਾਂ ਨੂੰ ਕੋਈ ਸੁਨੇਹਾ ਨਹੀਂ ਮੈਂ ਦੇ ਸਕਦੀ, ਪਰ ਕੁੜੀਆਂ ਨੂੰ ਇਹ ਕਿ ਸਭ ਤੋਂ ਪਹਿਲਾਂ ਐਜੂਕੇਸ਼ਨ, ਜਿੱਦਾਂ ਮੈਂ ਆਪਣੀ ਕਮਜ਼ੋਰੀ ਦੱਸਦੀ ਰਹਿੰਦੀ ਨਾ ਕਿ ਐਜੂਕੇਸ਼ਨ ਪਹਿਲਾਂ, ਫਿਰ ਉਹਦੇ ਬਾਅਦ ਤੁਸੀਂ ਸਿੱਖੋ ਤੇ ਫਿਰ ਇਸ ਲਾਈਨ 'ਚ ਆਓ।
ਇੱਕ ਗੀਤ ਸੁਣਨਾ ਚਾਹਾਂਗੇ, ਮਿੰਨੀ ਮਿੰਨੀ ਬੀਨ।
ਜ਼ਰੂਰ। ਹੈ ਮਿੰਨੀ ਮਿੰਨੀ ਬੀਨ ਵਜੇ, ਵੇ ਗੱਲ ਸੁਣ ਲੈ ਵੇ ਜੋਗੀ, ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ। ਵੇ ਗੱਲ ਸੁਣ ਲੈ ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ।
ਮਿੰਨੀ ਮਿੰਨੀ ਬੀਨ ਵਜੇ, ਮਿੰਨੀ ਮਿੰਨੀ ਬੀਨ ਵਜੇ, ਹੋ ਗੱਲ ਸੁਣ ਲੈ ਵੇ ਜੋਗੀ, ਹੋ ਜੋਗੀ ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ। ਵੇ ਗੱਲ ਸੁਣ ਲੈ ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ। ਮਿੰਨੀ ਮਿੰਨੀ ਬੀਨ ਵਜੇ, ਹੋ ਗੱਲ ਸੁਣ ਲੈ ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ। ਵੇ ਗੱਲ ਸੁਣ ਲੈ ਵੇ ਜੋਗੀ, ਮੈਲੀ ਤਾਂ ਵੱਜਦਾ ਵੇ ਦੋ ਤਾਰਾ। ਮਿੰਨੀ ਮਿੰਨੀ ਬੀਨ ਵਜੇ ਓ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਸੇਜ ਦੇਣਾ ਹੈ।
ਬਸ ਉਹੀ ਮੈਂ ਦੇ ਦਿੱਤਾ ਹੁਣੇ ਕਿ ਬੱਚਿਆਂ ਨੂੰ ਪਹਿਲਾਂ ਐਜੂਕੇਸ਼ਨ, ਫਿਰ ਜਿਹੜੀ ਵੀ ਲਾਈਨ 'ਚ ਜਾਂਦੇ ਹੋ ਉਹਦੀ ਪੂਰੀ ਪ੍ਰੋਪਰ ਉਹ ਲਵੋ, ਕੀ ਨਾ ਮਤਲਬ ਕਿ ਤਾਲੀਮ ਲਓ ਤੇ ਫਿਰ ਕਿਸੇ ਵੀ ਲਾਈਨ 'ਚ ਆ ਜਾਓ, ਕੋਈ ਡਰ ਨਹੀਂ ਹੈ ਨਾ।
ਤਾਲੀਮ ਲਓ। ਜੀ।
ਬਸ ਆਪਣੇ ਆਪ 'ਤੇ ਭਰੋਸਾ ਰੱਖੋ।
ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।